ਅਮਰਿੰਦਰ ਸਿੰਘ ਦੇ ਉੱਪਰ ਆਪਣੇ ਉੱਪਰ ਬੜੇ ਗੰਭੀਰ ਆਰੋਪ ਲੱਗਣੇ ਸ਼ੁਰੂ ਹੋ ਗਏ। ਅਖੀਰਲੇ ਦੋ ਸਾਲ ਦੇ ਵਿੱਚ ਤਿੰਨ ਮੁੱਖ ਉਹਨਾਂ ਦੇ ਖਿਲਾਫ ਇਲਜ਼ਾਮ ਲੱਗੇ। ਸਭ ਤੋਂ ਪਹਿਲਾ ਸੀਗਾ ਇੰਟਰਾਨੈਟ ਸਕੈਮ। ਮੈਂ ਉਦੋਂ ਹਿੰਦੁਸਤਾਨ ਟਾਈਮਸ ਦਾ ਐਡੀਟਰ ਸੀ ਔਰ ਸਾਡੀ ਟੀਮ ਨੂੰ ਪਤਾ ਲੱਗਾ ਕਿ ਇਹ ਉਹਨਾਂ ਦਾ ਬੇਟਾ ਰਣਿੰਦਰ ਆਪਣੇ ਕੋਈ ਦੋਸਤ ਹੈ ਯੂਰਪ ਦੇ ਵਿੱਚ, ਉਹਦੇ ਨਾਲ ਰਲ ਕੇ ਕੋਈ ਪੰਜਾਬ ਦੇ ਵਿੱਚ ਇੰਟਰਾਨੈਟ ਦੀ ਮੋਨੋਪੋਲੀ ਕਰਨਾ ਚਾਹੁੰਦਾ ਵਾ। ਸਾਡਾ ਰਿਪੋਰਟਰ ਮਨੀਸ਼ ਤਿਵਾੜੀ, ਜਿਹਨੇ ਇਹਦੀ ਇਨਕੁਆਇਰੀ ਕੀਤੀ, ਉਹ ਯੂਰਪ ਵੀ ਗਿਆ ਇਹਦੀ ਇਨਕੁਆਇਰੀ ਕਰਨ ਵਾਸਤੇ ਔਰ ਇਹਨੂੰ ਕੋਸ਼ਿਸ਼ ਵੀ ਕੀਤੀ ਗਈ ਕੋਰਟ ਤੋਂ ਗੈਗ ਆਰਡਰ ਲੈ ਕੇ ਵੀ ਇਹ ਖਬਰ ਨਾ ਛਪ ਸਕੇ, ਲੇਕਿਨ ਉਹ ਕਾਮਯਾਬ ਨਹੀਂ ਹੋਏ। ਖਬਰ ਛਪੀ, ਸਕੈਮ ਇੰਟਰਰਪਟ ਇੰਟਰਰਪਟਡ, ਇਦਾਂ ਦਾ ਹੈਡਲਾਈਨ ਸੀ, ਮੈਨੂੰ ਯਾਦ ਹੈ। ਬੜਾ ਪ੍ਰੈਸ਼ਰ ਸੀ ਮੈਨੂੰ ਮੇਰੇ ਤੇ ਉਹਨਾਂ ਦਿਨਾਂ ਦੇ ਵਿੱਚ। ਸੋ ਇੱਕ ਤੇ ਪਹਿਲੀ ਇਹ ਸਕੈਮ ਸੀ ਜਿਹੜਾ ਨਿਕਲ ਕੇ ਆਇਆ। ਦੂਜਾ ਸਕੈਮ ਜਿਹੜਾ ਸੀਗਾ ਉਹ ਸੀ ਦੋ ਹਜ਼ਾਰ ਛੇ ਦੇ ਵਿੱਚ ਲੁਧਿਆਣਾ ਸਿਟੀ ਸੈਂਟਰ ਦਾ। ਇਹ ਲੁਧਿਆਣਾ ਸਿਟੀ ਸੈਂਟਰ ਕੇਸ ਬੜੇ ਸਾਲ ਚੱਲਦਾ ਰਿਹਾ। ਇਹ ਸਕੈਮ ਵੀ ਜਿਹੜਾ ਵਾ, ਇਹ ਵੀ ਹਿੰਦੁਸਤਾਨ ਟਾਈਮਜ਼ ਦਾ ਹੀ ਐਕਸਪੋਜ਼ ਸੀ। ਸਾਡੀ ਪੂਰੀ ਟੀਮ ਸੀ ਜਿਨ੍ਹਾਂ ਨੇ ਇਹਦੀ ਇਨਵੈਸਟੀਗੇਸ਼ਨ ਕੀਤੀ। ਬਾਅਦ ਚ ਇਹਦਾ ਵੀ ਬਾਅਦ ਚ ਰਫਾ ਦਫਾ ਹੋ ਗਿਆ, ਉਹ ਇੱਕ ਲੰਬੀ ਕਹਾਣੀ ਹੈ, ਬਾਅਦ ਦੇ ਵਿੱਚ ਦੱਸੂਗਾ। ਤੀਸਰਾ ਕੇਸ ਜਿਹੜਾ ਸੀਗਾ ਉਹ ਸੀ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ, ਜਿਸ 'ਚ ਬੱਤੀ ਏਕੜ ਜ਼ਮੀਨ ਜਿਹੜੀ ਹੈ, ਬੜੀ ਪ੍ਰਾਈਮ ਲੈਂਡ, ਕਿਸੇ ਪ੍ਰਾਈਵੇਟ ਬਿਲਡਰ ਨੂੰ ਦਿੱਤੀ ਗਈ ਸੀ। ਉਹਦੇ 'ਚ ਉਦੋਂ ਦੇ ਡਿਪਟੀ ਸਪੀਕਰ ਬੀਰ ਦਵਿੰਦਰ ਸਿੰਘ ਦਾ ਬਹੁਤ ਵੱਡਾ ਹੱਥ ਸੀ ਉਹਨੂੰ ਐਕਸਪੋਜ਼ ਕਰਨ ਦੇ ਵਿੱਚ। ਸੋ ਇਹ ਚੀਜ਼ਾਂ, ਇਹ ਇਨਕੁਆਇਰੀਆਂ ਚੱਲਦੀਆਂ ਰਹੀਆਂ ਤੇ ਫਿਰ ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਬਦਲ ਗਈ, ਅਮਰਿੰਦਰ ਸਿੰਘ ਸਰਕਾਰ ਚਲੀ ਗਈ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੁਬਾਰਾ ਆ ਗਈ। ਇਹ ਜਿਹੜੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਦੀ ਰਜੀਮ ਸੀਗੀ, ਉਹਨਾਂ ਦੀ ਪਹਿਲੀ ਰਜੀਮ ਤੋਂ ਬਿਲਕੁਲ ਵੱਖਰੀ ਸੀ। ਉਦੋਂ ਉਹਨਾਂ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਕੋਈ ਚੰਗੇ ਕਦਮ ਚੁੱਕੇ ਸਨ, ਲੇਕਿਨ ਹੁਣ ਉਹਨਾਂ ਨੇ ਪਹਿਲੋਂ ਤੇ ਆਪਣੇ ਕੇਸ ਰਫਾ ਦਫਾ ਕੀਤੇ। ਪਹਿਲੋਂ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਕੇਸ ਜਿਹੜਾ ਵਾ ਦੋ ਹਜ਼ਾਰ ਅਠਾਰਾਂ 'ਚ ਖਤਮ ਹੋਇਆ, ਉਹ 'ਚੋਂ ਡਿਸਚਾਰਜ ਹੋਏ ਉਹ। ਫਿਰ ਉਸ ਤੋਂ ਬਾਅਦ ਲੁਧਿਆਣਾ ਸਿਟੀ ਸੈਂਟਰ ਸਕੈਮ ਜਿਹੜਾ ਵਾ, ਉਹਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਉਹ 'ਚ ਡਿਸਚਾਰਜ ਹੋਏ, ਉਹ ਖਤਮ ਹੋ ਗਿਆ। ਉਸ ਤੋਂ ਬਾਅਦ ਫਿਰ ਕੋਵਿਡ ਦਾ ਟਾਈਮ ਆ ਗਿਆ। ਕੋਵਿਡ ਦੇ ਵਿੱਚ ਤੇ ਭ੍ਰਿਸ਼ਟਾਚਾਰ ਛੱਡੋ, ਬੰਦੇ ਨੂੰ ਆਪਣੀ ਜਾਨ ਦੀ ਪਈ ਹੁੰਦੀ ਸੀਗੀ। ਸੋ ਇਹ ਹੁਣ ਤੱਕ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਦਾ ਹਾਲ ਰਿਹਾ ਵਾ।